ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maaputtdijodi। ਸੋ ਸਾਰੇ ਜਣੇ ਬਹੁਤ ਹੀ ਜ਼ਿਆਦਾ ਸਪੋਰਟ ਕਰ ਰਹੇ ਆ, so thank you so much. ਸਾਰੇ ਵੀਰ ਭੈਣਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਬਾਕੀ ਜਿਹੜੇ ਸਾਡੇ ਚੈਨਲ ਤੇ ਨਿਊ ਨੇ, ਮੇਰੀਆਂ ਭੈਣਾਂ ਹੋਣ, ਮੇਰੇ ਵੀਰ ਹੋਣ, ਸੋ ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਲਾਈਕ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਜੀ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਵਧੀਆ, ਤੇ ਬਹੁਤ ਵਧੀਆ ਲੱਗਦਾ ਜਦੋਂ ਵਧੀਆ ਕਮੈਂਟ, ਬਹੁਤ ਵਧੀਆ ਲੱਗਦਾ ਜਦੋਂ ਸਾਰੇ ਵਧੀਆ ਕਮੈਂਟ ਕਰਦੇ ਆ। ਤੇ ਫੁੱਲ ਵਾਚ ਕਰਿਆ ਕਰੋ ਤੁਸੀਂ ਵੀਡੀਓ ਨੂੰ। ਤੇ ਹੁਣ ਆਪਾਂ ਤੁਹਾਨੂੰ ਵਲੌਗ ਦੇ ਵਿੱਚ ਮਿਲਦੇ ਆ ਜੀ। ਸੋ ਤੁਸੀਂ ਹੁਣ ਵਲੌਗ ਦੇ ਨਾਲ ਬਣੇ ਰਹੋ ਐਂਡ ਤੱਕ। ਆ ਸਾਡਾ ਹੈਗਾ ਬਾਂਦਰ।
ਦੀਦੀ ਕਿੱਥੇ? ਦੀਦੀ ਕਿੱਥੇ?
ਦੀਦੀ ਹੈ ਨਹੀਂ।
ਦੀਦੀ ਕਿੱਥੇ?
ਕਿੱਥੇ ਆ?
ਦੀਦੀ ਕਿੱਥੇ?
ਤੇਰੇ ਪੀੜੀ ਥੱਲੇ ਹੋਣੀ ਇੱਥੇ ਮੈਂ।
ਬਾਂਦਰ।
ਦੀਦੀ ਕਿੱਥੇ?
ਆ ਵੇਖੋ ਸਾਡਾ ਬਾਂਦਰ।
ਦੀਦੀ ਕਿੱਥੇ?
ਦੀਦੀ ਹੈ ਨਹੀਂ ਕਹਿੰਦੀ ਦੀਦੀ ਨਾਸਾਂ ਵੇ ਪਹਿਲਾਂ ਆਪਣੀ।
ਹੈਗਾ ਦੀਦੀ, ਉਹਦਾ ਹੈਗਾ।
ਕਿੱਥੇ ਆ? ਕਿੱਥੇ ਆ?
ਦੀਦੀ ਉਹਦਾ।
ਕਿੱਥੇ ਆ ਦੀਦੀ? ਦੰਦੀ ਵੜਦਾ
ਕੁੱਤੀ।
ਵੜਦਾ ਦੰਦੀ। ਸੋ ਗਾਇਸ, ਇੱਥੇ ਆਪਾਂ ਵੇਸਣ ਬਣਾਇਆ ਸੀ ਅੱਜ, ਕਿਉਂਕਿ ਇਹ ਅਸੀਂ ਆਖਿਆ ਕਿ ਚਲੋ ਜੋਤ ਵੀ ਮੰਗਦਾ ਹੈ, ਤੇ ਫਿਰ ਅਸੀਂ ਥੋੜ੍ਹਾ ਜਿਹਾ ਡੇਢ ਕੁ ਕਿਲੋ ਵੇਸਣ ਬਣਾਇਆ ਸੀ। ਅਤੇ ਤੁਹਾਨੂੰ ਪਤਾ ਹੀ ਹੈ ਹੈ ਨਾ, ਬੱਚੇ ਜਿੱਦ ਕਰਦੇ ਹੁੰਦੇ ਆ ਕਿ ਕੁਛ ਨਾ ਕੁਛ ਹੈ ਨਾ ਬਣਾਉਣ ਲਈ ਚਾਹੀਦਾ। ਅਤੇ ਉਹਨੇ ਤਾਂ ਵੈਸੇ ਐਰਕਾ ਕਿਹਾ ਨਹੀਂ ਸੀ ਮੈਨੂੰ, ਅਤੇ ਮੈਨੂੰ ਬੈਠੀ ਬੈਠੀ ਨੂੰ ਮੇਰੇ ਦਿਮਾਗ 'ਚ ਆਇਆ ਕਿ ਚਲੋ ਹੈ ਨਾ ਥੋੜ੍ਹਾ ਬਹੁਤਾ ਬਣਾ ਦਿੰਦੇ ਹਾਂ ਬੱਚੇ ਨੂੰ, ਚਲੋ ਹੋਰ ਨਹੀਂ ਕੁਛ ਤਾਂ ਸਵੇਰੇ ਚਾਹ ਦੇ ਨਾਲ ਖਾ ਸਕਦਾ ਹੈ। ਅਤੇ ਫਿਰ ਆਪਾਂ ਬਣਾ ਤਾ ਇਹਨੂੰ ਡੇਢ ਕੁ ਕਿਲੋ ਵੇਸਣ, ਅਤੇ ਤੁਸੀਂ ਦੇਖ ਸਕਦੇ ਹੋ। ਅਤੇ ਇਹਦੇ ਵਿੱਚ ਆਪਾਂ ਘਿਓ ਦੂਸਰਾ ਹੀ ਪਾਇਆ ਸੀ, ਅਤੇ ਕਿਉਂਕਿ ਜ਼ਿਆਦਾ ਵੀ ਨਹੀਂ ਆਪਾਂ ਹੈਵੀ ਬਣਾ ਸਕਦੇ, ਕਿਉਂਕਿ ਹਜੇ ਮੌਸਮ ਨਹੀਂ ਹੈਗਾ, ਅਤੇ ਆਪਾਂ ਨੋਰਮਲ ਹੀ ਬਣਾਇਆ ਸੀ। ਨਾ ਤਾਂ ਇਹਦੇ ਵਿੱਚ ਬਹੁਤੇ ਡਰਾਈ ਫਰੂਟ ਪਾਏ ਸੀ ਨਾ ਕੁਛ, ਅਤੇ ਨੋਰਮਲ ਹੀ ਡਰਾਈ ਫਰੂਟ ਥੋੜ੍ਹੇ ਜਿਹੇ ਪਾਏ ਸੀ ਆਪਾਂ, ਜ਼ਿਆਦਾ ਨਹੀਂ ਸੀ ਪਾਏ। ਅਤੇ ਤੁਸੀਂ ਦੇਖ ਸਕਦੇ ਹੋ। ਸੋ ਇੱਥੇ ਆਪਾਂ ਬਣਾ ਰਹੇ ਸੀ ਵੇਸਣ। ਬੱਚੇ ਬਹੁਤ ਜ਼ਿਆਦਾ ਰੌਲਾ ਪਾਉਣ ਡੇ ਸੀ ਅਤੇ ਮੈਨੂੰ ਮਿਊਟ ਕਰਨੀ ਪਈ ਆਵਾਜ਼। ਅਤੇ ਇੱਥੇ ਵੇਖੋ ਸਾਡੇ ਬਿੱਲੀਆਂ, ਦੋ ਤਿੰਨ ਸਾਡੇ ਬਿੱਲੀਆਂ ਇੱਥੇ ਗਿੱਝੀਆਂ ਹੋਈਆਂ ਸੀ, ਅਤੇ ਇਹ ਡੇਲੀ ਹੀ ਇੱਥੇ ਇੱਥੇ ਰਹਿੰਦੀਆਂ ਸਾਡੇ। ਪਹਿਲਾਂ ਨਹੀਂ ਸਾਡੇ ਲਾਗੇ ਲੱਗਦੀਆਂ, ਹੁਣ ਤਾਂ ਸਾਡੇ ਪੈਰਾਂ ਦੇ ਵਿੱਚ ਹੀ ਖੇਡਦੀਆਂ ਨੇ। ਅਤੇ ਇੱਥੇ ਹਰਜੋਤ ਦੇ ਪਾਪਾ ਡੇ ਸੀ ਬਣਾਉਣ। ਕਦੀ ਮੈਂ ਬਹਿ ਜਾਂਦੀ ਸੀ, ਕਦੀ ਉਹ ਬਹਿ ਜਾਂਦੇ ਸੀ, ਅਤੇ ਮੈਂ ਕਿਹਾ ਚਲੋ ਮੈਂ ਵੀਡੀਓ ਰਿਕਾਰਡ ਕਰ ਲਾਂ ਅਤੇ ਤੁਸੀਂ ਹੈ ਨਾ ਕੜਛੀ ਮਾਰ ਦਿਓ ਵਿੱਚ, ਅਤੇ ਕਹਿੰਦੇ ਚਲੋ ਕੋਈ ਨਾ ਜੀ। ਅਤੇ ਆਪਾਂ ਇੱਥੇ ਫਿਰ ਬਣਾ ਰਹੇ ਸੀ, ਅਤੇ ਬੱਚਿਆਂ ਨੂੰ ਜਦੋਂ ਦੱਸ ਦਈਏ ਤਾਂ ਤੁਹਾਨੂੰ ਪਤਾ ਹੀ ਹੈ ਕਿ ਬੱਚੇ ਪਤਾ ਲੱਗ ਜਾਂਦਾ ਜਦੋਂ ਫਿਰ ਬੱਚੇ ਆ ਜਾਂਦੇ। ਅਤੇ ਆਪਾਂ ਜਦੋਂ ਵੀ ਕੋਈ ਚੀਜ਼ ਬਣਾਉਣੀ ਹੁੰਦੀ ਹੈ ਤਾਂ ਆਪਾਂ ਪਹਿਲਾਂ ਸਾਰਿਆਂ ਨਾਲ ਸ਼ੇਅਰ ਕਰ ਦਈਦੀ ਹੈ ਕਿ ਹਾਂ ਵੀ ਅੱਜ ਅਸੀਂ ਆਹ ਬਣਾ ਰਹੇ ਹਾਂ। ਅਤੇ ਇਹਨਾਂ ਛੋਟਿਆਂ ਨੂੰ ਆਪਾਂ ਦੱਸਤਾ ਸੀ ਅਤੇ ਹੁਣ ਉਹ ਕੌਲੀਆਂ ਫੜ ਕੇ ਲੈ ਆਏ ਨੇ। ਹਜੇ ਤਾਂ ਰੈਡੀ ਵੀ ਨਹੀਂ ਹੋਏ, ਪਰ ਕੌਲੀਆਂ ਲੈ ਕੌਲੀਆਂ ਲੈ ਕੇ ਆ ਗਏ ਨੇ। ਅਤੇ ਇੱਕ ਮੈਨੂੰ ਕਹਿੰਦਾ ਸੀ ਕਿ ਮੈਨੂੰ ਨਾ ਤਾਈ ਜੀ ਕੜਾਹ ਪਾ ਦਿਓ ਕੌਲੀ 'ਚ। ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਇਹ ਕੜਾਹ ਨਹੀਂ ਆ, ਇਹ ਵੇਸਣ ਆ। ਆਂਦਾ ਅੱਛਾ ਵੇਸਣ ਆ। ਫਿਰ ਕਦੀ ਕਹੂਗਾ ਲੱਡੂ ਬਣਾ ਰਹੇ ਹੋ, ਕਦੀ ਵੇਸਣ ਕਹੂਗਾ। ਮੈਂ ਨਹੀਂ, ਇਹ ਨਾ ਵੇਸਣ ਆ, ਬਰਫੀ ਆ। ਅਤੇ ਉਹ ਜਾ ਹੀ ਨਹੀਂ ਰਿਹਾ ਸੀ, ਕਹਿੰਦਾ ਕਿ ਮੈਂ ਨਾ ਲੈ ਕੇ ਜਾਣੀ ਆ। ਅਤੇ ਪਿੱਛੇ ਬਹੁਤ ਆਵਾਜ਼ ਕਰਦੇ ਸੀ, ਇਸ ਕਰਕੇ ਮੈਨੂੰ ਮਿਊਟ ਕਰਨੀ ਪਈ ਆਵਾਜ਼। ਅਤੇ ਤੁਸੀਂ ਦੇਖ ਸਕਦੇ ਹੋ ਇਹਦਾ ਕਲਰ ਥੋੜ੍ਹਾ ਚੇਂਜ ਹੋਣ ਡਿਆ ਹੈ ਅਤੇ ਹੌਲੀ ਹੌਲੀ ਬਸ ਇਹਦਾ ਕਲਰ ਚੇਂਜ ਹੋ ਜਾਊਗਾ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਖੰਡ ਪਾ ਦਾਂਗੇ। ਹਾਂ ਵੇਖੋ ਤੁਸੀਂ, ਕੌਲੀਆਂ ਫੜ ਕੇ ਬੈਠੇ ਨੇ। ਅਤੇ ਨਾਲ ਮੈਂ ਇਹਨਾਂ ਨੂੰ ਕਹਿਣ ਡਈ ਸੀ ਕਿ ਜਾਓ ਤੁਸੀਂ ਹੈ ਨਾ ਅਰਮਾਨ ਕਰੋ ਜਾ ਕੇ ਭਰਨਾ। ਕਹਿੰਦੇ ਨਹੀਂ, ਆਪਾਂ ਬਰਫੀ ਲੈ ਕੇ ਜਾਣੀ ਆ। ਤੁਹਾਨੂੰ ਪਤਾ ਹੀ ਹੈ ਨਾ ਬੱਚਿਆਂ ਦਾ ਇਹ ਹੁੰਦਾ। ਅਤੇ ਮੈਂ ਇੱਕ ਆਂਦੀ ਕਿ ਮੈਨੂੰ ਨਾ ਕੱਚਾ ਪੱਕਾ ਹੀ ਪਾ ਦਿਓ। ਅਤੇ ਮੈਂ ਕਿਹਾ ਅੱਛਾ ਠੀਕ ਆ, ਮੂੰਹ ਸਾੜਨਾ ਮੈਂ ਕਿਹਾ ਤੂੰ। ਪਰ ਨਹੀਂ, ਫਿਰ ਮੈਂ ਨਹੀਂ ਹਜੇ ਬਣ ਲੈਣ ਦੇ, ਫਿਰ ਤੈਨੂੰ ਬਣਾ ਕੇ ਫਿਰ ਦੇਵਾਂਗੇ। ਅਤੇ ਇੱਧਰ ਤੁਸੀਂ ਦੇਖ ਸਕਦੇ ਹੋ ਕਿੱਡਾ ਕਲਰ ਹੌਲੀ ਹੌਲੀ ਚੇਂਜ ਹੁੰਦਾ ਪਿਆ। ਜਦੋਂ ਇਹ ਥੋੜ੍ਹਾ ਜਿਹਾ ਨਾ ਡਾਰਕ ਜਿਹਾ ਰੈੱਡ ਕਲਰ ਦਾ ਹੋ ਜਾਊਗਾ ਨਾ, ਥੋੜ੍ਹਾ ਜਿਹਾ ਮਤਲਬ ਭੁੱਜ ਜੂਗਾ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਖੰਡ ਵਗੈਰਾ ਸਭ ਕੁਝ ਥੱਲੇ ਲਾ ਕੇ ਪਾ ਲਾਂਗੇ। ਅਤੇ ਮੈਂ ਖੰਡ ਵੀ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਈ ਸੀ ਅਤੇ ਉਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਸੋ ਇੱਥੇ ਆਪਾਂ ਮਿਕਸੀ ਦੇ ਵਿੱਚ ਖੰਡ ਗ੍ਰੈਂਡ ਕਰ ਲਈ ਸੀ, ਕਿਉਂਕਿ ਬੂਰਾ ਖੰਡ ਨਹੀਂ ਸੀ ਸਾਡੇ ਕੋਲ, ਅਤੇ ਆਪਾਂ ਇਹੋ ਖੰਡ ਨੂੰ ਹੀ ਮਿਕਸੀ ਦੇ ਵਿੱਚ ਗ੍ਰੈਂਡ ਕਰਕੇ ਅਤੇ ਰੈਡੀ ਕਰ ਲਿਆ। ਅਤੇ ਉਹਨਾਂ ਤੱਕ ਆਪਾਂ ਉੱਥੇ ਵੇਸਣ ਭੁੰਨ ਰਹੇ ਸੀ ਅਤੇ ਅਸੀਂ ਕਿਹਾ ਚਲੋ ਹੈ ਨਾ ਗ੍ਰੈਂਡ ਕਰਕੇ ਫਿਰ ਪਾ ਲੈਂਦੇ। ਸੋ ਇੱਥੇ ਕਲਰ ਥੋੜ੍ਹਾ ਜਿਹਾ ਚੇਂਜ ਹੋਣ ਡਿਆ ਅਤੇ ਹੌਲੀ ਹੌਲੀ ਬਸ ਇਹਦਾ ਕਲਰ ਚੇਂਜ ਹੋਈ ਜਾਣਾ ਵਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਖੰਡ ਪਾ ਦਾਂਗੇ। ਅਤੇ ਬੱਚੇ ਤਾਂ ਇੱਥੇ ਬੈਠੇ ਹੋਏ ਸੀ, ਹਰਜੋਤ ਸਕੂਲ ਗਿਆ ਸੀ, ਹਰਜੋਤ ਸਕੂਲ ਤੋਂ ਵਾਪਸ ਆਊਗਾ, ਉਸ ਤੋਂ ਪਹਿਲਾਂ ਅਸੀਂ ਬਣਾ ਕੇ ਰੈਡੀ ਕਰ ਦਾਂਗੇ ਜੀ। ਅਤੇ ਫਿਰ ਇਹਦੇ ਛੋਟੇ ਛੋਟੇ ਆਪਾਂ ਬਾਅਦ ਵਿੱਚ ਪੀਸ ਬਣਾ ਲਾਂਗੇ, ਜਾਂ ਆਪਾਂ ਲੱਡੂ ਵੀ ਬਣਾ ਸਕਦੇ ਹਾਂ, ਪੀਸ ਵੀ ਬਣਾ ਸਕਦੇ ਹਾਂ, ਉਹ ਆਪਣੀ ਮਰਜ਼ੀ, ਆਪਾਂ ਕਿਸੇ ਵੀ ਤਰੀਕੇ ਦੇ ਨਾਲ ਇਹਦੀ ਕਟਿੰਗ ਕਰ ਸਕਦੇ ਹਾਂ ਜੀ। ਅਤੇ ਇਹਨੂੰ ਆਪਾਂ ਥੋੜ੍ਹੇ ਜਿਹੇ ਡਰਾਈ ਫਰੂਟ ਮੈਂ ਰੱਖੇ ਹੋਏ ਸੀ, ਇਹ ਮੈਂ ਖੰਡ ਮਿਕਸੀ ਦੇ ਵਿੱਚ ਗ੍ਰੈਂਡ ਕਰ ਲਈ ਸੀ। ਸੋ ਆਪਾਂ ਹੁਣ ਕੜਾਹੀ ਦੇ ਵਿੱਚ ਪਾ ਤੀ ਜੀ ਖੰਡ ਅਤੇ ਹੁਣ ਆਪਾਂ ਇਹਨੂੰ ਹੌਲੀ ਹੌਲੀ ਮਿਕਸ ਕਰੀ ਜਾਵਾਂਗੇ ਜੀ। ਅਤੇ ਬੂਰਾ ਖੰਡ ਬਹੁਤ ਵਧੀਆ ਹੁੰਦੀ ਹੈ, ਕਿਉਂਕਿ ਇਹ ਇੱਕ ਤਾਂ ਦੰਦਾਂ ਦੇ ਥੱਲੇ ਨਹੀਂ ਰੜਕਦੀ ਹੈਗੀ, ਬੜੇ ਅਰਮਾਨ ਦੇ ਨਾਲ ਬੜਾ ਸੋਫਟ ਸੋਫਟ ਕੋਈ ਵੀ ਚੀਜ਼ ਆ ਬਹੁਤ ਸੋਫਟ ਬਣਦੀ ਹੈ। ਵੇਸਣ ਵਗੈਰਾ ਬਣਾਉਣਾ ਹੋਵੇ, ਕੁਛ ਵੀ ਬਣਾਉਣਾ ਹੋਵੇ ਨਾ, ਤਾਂ ਬਹੁਤ ਵਧੀਆ ਬਣਦਾ। ਬੂਰਾ ਖੰਡ ਹਮੇਸ਼ਾ ਪਾਉਣੀ ਚਾਹੀਦੀ ਆ। ਅਤੇ ਦੂਸਰੀ ਤਾਂ ਹੈ ਨਾ ਦੰਦਾਂ ਦੇ ਨੀਚੇ ਕਚ ਕਚ ਹੀ ਕਰਦੀ ਰਹਿੰਦੀ ਹੈ, ਸੋ ਆਪਾਂ ਬੂਰਾ ਖੰਡ ਕਰਕੇ ਬਣਾ।
ਸੋ ਹੁਣ ਆਪਾਂ ਇਹਦੇ ਵਿੱਚ ਖੰਡ ਪਾ ਦਿੱਤੀ ਆ ਅਤੇ ਮੈਂ ਕਿਹਾ ਚਲੋ ਹੈ ਨਾ ਮੈਂ ਚੈੱਕ ਕਰ ਲੈਂਦੀ ਮਿੱਠਾ ਘੱਟ ਨਾ ਹੋਵੇ, ਕਿਉਂਕਿ ਇਹ ਜਦੋਂ ਤਾਜ਼ਾ ਤਾਜ਼ਾ ਬਣਾਈਏ ਤਾਂ ਉਦੋਂ ਹੀ ਘੱਟ ਵੱਧ ਦਾ ਆਪਾਂ ਕਰ ਸਕਦੇ ਹਾਂ, ਅਤੇ ਜਦੋਂ ਠੰਡਾ ਹੋ ਜਾਏ ਫਿਰ ਖੰਡ ਨਹੀਂ ਮਿਕਸ ਹੁੰਦੀ ਹੈਗੀ। ਸੋ ਆਪਾਂ ਗਰਮ ਗਰਮ ਦੇ ਵਿੱਚ ਹੀ ਜੇ ਥੋੜ੍ਹਾ ਬਹੁਤਾ ਮਿੱਠਾ ਰਹਿ ਗਿਆ ਤਾਂ ਆਪਾਂ ਹੋਰ ਪਾ ਲਿਆ ਸੀ। ਅਤੇ ਫਿਰ ਆਪਾਂ ਇਹਦੇ ਵਿੱਚ ਪਾਏ ਸੀ ਡਰਾਈ ਫਰੂਟ, ਸੋ ਆਪਾਂ ਨੀਚੇ ਲਾ ਕੇ ਪਾਵਾਂਗੇ। ਅਤੇ ਸੋ ਆਪਾਂ ਹੁਣ ਇਹਨੂੰ ਕੜਾਹੀ ਨੂੰ ਥੱਲੇ ਲਾ ਲਾਂਗੇ ਜੀ, ਅਤੇ ਕਿਉਂਕਿ ਹੁਣ ਤਾਂ ਹੋ ਗਿਆ ਰੈਡੀ ਅਤੇ ਬਹੁਤ ਵਧੀਆ ਸੋਫਟ ਬਣਿਆ ਵਾ। ਅਤੇ ਇਹਦੇ ਵਿੱਚ ਹੁਣ ਆਪਾਂ ਥੋੜ੍ਹੇ ਜਿਹੇ ਡਰਾਈ ਫਰੂਟ ਪਾ ਲਾਂਗੇ ਜਿਹੜੇ ਆਪਾਂ ਕਟਿੰਗ ਕਰਕੇ ਰੱਖੇ ਸੀ। ਬਹੁਤੇ ਨਹੀਂ ਮੈਂ ਪਾਏ ਹੈਗੇ, ਨੋਰਮਲ ਹੀ ਪਾਏ ਸੀ। ਅਤੇ ਇਹਦੇ ਵਿੱਚ ਥੋੜ੍ਹੇ ਜਿਹੇ ਮੈਂ ਬਦਾਮ ਪਾਏ ਸੀ ਅਤੇ ਬਾਕੀ ਥੋੜ੍ਹੇ ਜਿਹੇ ਮੇਵੇ ਪਾਏ ਸੀ, ਅਤੇ ਹੋਰ ਇਸ ਤੋਂ ਜ਼ਿਆਦਾ ਕੁਛ ਨਹੀਂ ਸੀ ਪਾਇਆ ਮੈਂ, ਕਿਉਂਕਿ ਨੋਰਮਲ ਹੀ ਠੀਕ ਆ, ਬੱਚੇ ਨੂੰ ਇੰਨਾ ਹੈਵੀ ਵੀ ਨਹੀਂ ਠੀਕ, ਅਤੇ ਖੁਦ ਨੂੰ ਵੀ ਨਹੀਂ ਅੱਜ ਕੱਲ੍ਹ ਹੈਵੀ ਠੀਕ, ਕਿਉਂਕਿ ਹੈ ਨਾ ਨਹੀਂ ਪਚਦੇ ਹੈਗਾ ਗਰਮ ਕੋਈ ਵੀ ਚੀਜ਼। ਕਈਆਂ ਨੂੰ ਪਚ ਜਾਂਦੀ, ਕਈਆਂ ਨੂੰ ਨਹੀਂ ਪਚਦੀ ਹੈਗੀ ਹੈ ਨਾ। ਅਤੇ ਆਪਣੇ ਆਪਾਂ ਰਿਕੋਰਡਿੰਗ ਹੀ ਬਣਾਇਆ ਸੀ ਅਤੇ ਤੁਸੀਂ ਦੇਖ ਸਕਦੇ ਹੋ। ਅਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਲਾਈਕ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਅਤੇ ਫੁੱਲ ਵੋਚ ਕਰਕੇ ਵੀਡੀਓ ਦੇਖਿਆ ਕਰੋ ਅਤੇ ਫੁੱਲ ਸਪੋਰਟ ਕਰੋ ਜੀ ਸਾਰੇ ਜਾਣੇ। ਅਤੇ ਜਿਨ੍ਹਾਂ ਨੇ ਜਿਹੜੇ ਤਾਂ ਨਵੇਂ ਆ, ਸੋ ਸਾਡੇ ਚੈਨਲ ਨੂੰ ਜ਼ਰੂਰ ਜੁਆਇਨ ਕਰ ਲਿਓ ਜੀ, ਅਤੇ ਜਿਹੜੇ ਤਾਂ ਹਮੇਸ਼ਾ ਡੇਲੀ ਦੇਖਦੇ ਆ ਤਾਂ ਕਮੈਂਟ ਵਧੀਆ ਤੋਂ ਵਧੀਆ ਕਰਿਆ ਕਰੋ। ਸੋ ਇੱਥੇ ਮੈਂ ਥਾਲੀਆਂ ਰੱਖ ਲਈਆਂ ਸੀ ਅਤੇ ਉਹਦੇ ਵਿੱਚ ਮੈਂ ਇਹਨਾਂ ਨੂੰ ਪਾ ਲਿਆ ਸੀ, ਅਤੇ ਆਪਾਂ ਥਾਲੀਆਂ ਦੇ ਵਿੱਚ ਪਾ ਕੇ ਮੁੜ ਕੇ ਜਦੋਂ ਠੰਡਾ ਹੋ ਜਾਊਗਾ ਤਾਂ ਆਪਾਂ ਇਹਦੇ ਪੀਸਾਂ ਦੀ ਕਟਿੰਗ ਕਰ ਲਾਂਗੇ ਜੀ। ਅਤੇ ਆਪਾਂ ਹੁਣ ਵੇਖੋ, ਤੁਸੀਂ ਵੇਖ ਸਕਦੇ ਹੋ, ਮੈਂ ਤਿੰਨ ਥਾਲੀਆਂ ਲਿਆਂਦੀਆਂ ਸੀ, ਤਿੰਨਾਂ ਦੇ ਵਿੱਚ ਪਾ ਲਿਆ ਸੀ, ਅਤੇ ਬਹੁਤ ਵਧੀਆ ਬਣਦਾ ਵਾ, ਤੁਸੀਂ ਜ਼ਰੂਰ ਟਰਾਈ ਕਰਿਓ। ਅਤੇ ਵੈਸੇ ਤਾਂ ਸਾਰੇ ਫਿਲਹਾਲ ਬਣਾਉਂਦੇ ਹੀ ਆਪਣੇ ਘਰਾਂ ਦੇ ਵਿੱਚ, ਪਰ ਹੈ ਨਾ ਆਪਣਾ ਆਪਣਾ ਤਰੀਕਾ ਹੁੰਦਾ ਹੈ, ਫਿਰ ਤੁਸੀਂ ਜ਼ਰੂਰ ਬਣਾ ਕੇ ਦੇਖਿਓ ਜੀ। ਅਤੇ ਆਪਾਂ ਤਾਂ ਕਰ ਦਿੱਤੀ ਹੈ ਸ਼ੁਰੂਆਤ, ਅਤੇ ਹੁਣ ਤੁਸੀਂ ਕਰੋ ਆਪਣੇ ਘਰਾਂ 'ਚ ਸ਼ੁਰੂਆਤ ਵੇਸਣ ਬਣਾਉਣ ਦੀ। ਅਤੇ ਕਿਉਂਕਿ ਬੱਚੇ ਵੀ ਮੰਗਦੇ ਆ, ਫਿਰ ਖੁਦ ਵੀ ਚਲੋ ਦਿਲ ਕਰ ਹੁੰਦਾ ਹੈ ਕਿ ਹੈ ਨਾ ਬਣਾ ਲਈਏ, ਖਾ ਲਈਏ। ਸੋ ਇੱਧਰ ਸਾਡੇ ਨਾ ਬਿੱਲੀ ਫਿਰਦੀ ਸੀ ਅਤੇ ਉਹ ਬਿੱਲੀ ਆ ਗਈ ਸੀ ਲਾਗੇ, ਅਤੇ ਉਹਦੇ ਕਰਕੇ ਮੇਰੇ ਕੋਲ ਥੋੜ੍ਹਾ ਜਿਹਾ ਥੱਲੇ ਡਿੱਗ ਗਿਆ ਸੀ, ਅਤੇ ਬਿੱਲੀ ਨੂੰ ਮੈਂ ਦਬਕਾ ਮਾਰਦੀ ਪਈ ਸੀ ਅਤੇ ਉਹ ਬਿੱਲੀ ਨੂੰ ਹਟਾਉਂਦੀ ਹਟਾਉਂਦੀ ਥੋੜ੍ਹਾ ਵੇਸਣ ਥੱਲੇ ਡਿੱਗ ਗਿਆ। ਸੋ ਇਹਦੇ ਲਈ ਮਾਇੰਡ ਨਾ ਕਰਿਓ ਜੀ। ਅਤੇ ਸੋ ਇੱਧਰ ਆਪਾਂ ਪਾ ਲਿਆ ਥਾਲੀਆਂ ਦੇ ਵਿੱਚ, ਅਤੇ ਉਹ ਦੇਖੋ ਤੁਸੀਂ ਸਾਹਮਣੇ ਬਿੱਲੀ ਬੈਠੀ ਆ, ਅਤੇ ਬਿੱਲੀ ਦਾ ਵੀ ਧਿਆਨ ਆ ਕਿ ਮੈਂ ਪਹਿਲਾਂ ਖਾ ਲਾਂ, ਅਤੇ ਜਾਨਵਰ ਨੂੰ ਵੀ ਹੁੰਦਾ ਵਾ ਕਿ ਕੋਈ ਚੀਜ਼ ਬਣ ਰਹੀ ਆ ਅਤੇ ਆਪਾਂ ਖਾ ਲਈਏ ਪਹਿਲਾਂ, ਹੈ ਨਾ। ਅਤੇ ਸੋ ਇੱਥੇ ਮੈਂ ਰੈਡੀ ਕਰਕੇ ਰੱਖ ਦਿੱਤਾ, ਤੁਸੀਂ ਦੇਖ ਸਕਦੇ ਹੋ, ਅਤੇ ਬਹੁਤ ਵਧੀਆ ਬਣਿਆ ਜੀ। ਅਤੇ ਤੁਸੀਂ ਜ਼ਰੂਰ ਟਰਾਈ ਕਰਿਓ, ਜ਼ਰੂਰ ਬਣਾਇਓ। ਅਤੇ ਕਈ ਤਾਂ ਡਰਾਈ ਫਰੂਟ ਉੱਪਰ ਲਗਾ ਲੈਂਦੇ ਆ, ਮੈਂ ਤਾਂ ਵਿੱਚ ਹੀ ਮਿਕਸ ਕਰ ਦਿੱਤੇ। ਅਤੇ ਫਿਰ ਆਪਾਂ ਜਦੋਂ ਠੰਡਾ ਹੋ ਗਿਆ, ਹਰਜੋਤ ਵੀ ਸਕੂਲੋਂ ਆ ਗਿਆ ਅਤੇ ਹਰਜੋਤ ਨੇ ਕੀਤੇ ਪੀਸ। ਮੈਂ ਇਹਨੂੰ ਫਰਿੱਜ ਦੇ ਵਿੱਚ ਰੱਖ ਦਿੱਤਾ ਸੀ ਅਤੇ ਹਰਜੋਤ ਨੇ ਫਿਰ ਛੋਟੇ ਛੋਟੇ ਪੀਸ ਕਰਤੇ ਅਤੇ ਹੋ ਗਿਆ ਰੈਡੀ ਬੇਸਣ। ਸੋ ਅੱਜ ਦਾ ਵਲੋਗ ਤੁਹਾਨੂੰ ਕਿਵੇਂ ਦਾ ਲੱਗਾ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਫਿਰ ਤੋਂ ਕਰ ਲਿਓ ਜੀ, ਅਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਕਮੈਂਟ ਲਾਈਕ ਜ਼ਰੂਰ ਕਰਿਆ ਕਰੋ ਅਤੇ ਫੁੱਲ ਵਾਚ ਕਰਕੇ ਦੇਖਿਆ ਕਰੋ ਵੀਡੀਓ।
ਬਸ ਇੱਦਾਂ ਰਹਿਣ ਦੇ, ਆਪੇ ਜੋ ਠੰਡੇ ਹੋ ਜਾਣੇ ਫਿਰ ਪਾ ਲੈਂਦੇ ਹਾਂ।
ਅਤੇ ਦੇਖ ਲਓ ਤੁਸੀਂ, ਇੱਧਰ ਹਰਜੋਤ ਨੇ ਕਰ ਦਿੱਤਾ ਰੈਡੀ।
ਦੂਜੀ ਲਿਆ ਥਾਲੀ।
ਅਤੇ ਆਪਾਂ ਇਹ ਪੀਸ ਹੁਣ ਡੱਬੇ ਦੇ ਵਿੱਚ ਪਾ ਲਾਂਗੇ ਅਤੇ ਡੱਬੇ ਦੇ ਵਿੱਚ ਪਾ ਕੇ ਆਪਾਂ ਰੱਖ ਲਾਂਗੇ। ਅਤੇ ਅੱਜ ਅਸੀਂ ਬਣਾਇਆ ਸੀ ਸਾਗ, ਅਤੇ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ।
ਆਹ ਦੇਖੋ ਜੀ, ਆਪਾਂ ਪੀਸ ਬਣਾਏ ਆ ਜੀ। ਸੋ ਵੇਸਣ ਬਣਾਇਆ।
ਉਹ ਵੀਡੀਓ ਸਾਡੇ ਕੋਲ ਅਪਲੋਡ ਨਹੀਂ ਸੀ ਹੋਈ ਕਿਉਂਕਿ ਅੱਜ ਮੈਨੂੰ ਹੋਇਆ ਸੀ ਬੁਖਾਰ ਅਤੇ ਉਹ ਵੀਡੀਓ ਨਹੀਂ ਬਣਾਈ। ਅਤੇ ਇਹ ਦੇਖੋ ਵੀਡੀਓ, ਸਾਗ ਹੋ ਗਿਆ ਰੈਡੀ। ਮੈਂ ਤੜਕਾ ਲਗਾ ਲਿਆ ਸੀ ਸਾਗ ਨੂੰ ਅਤੇ ਸਾਗ ਬਣ ਗਿਆ। ਸੋ ਇੱਥੇ ਮੇਰੇ ਬਰਤਨ ਮਾਂਜਣ ਵਾਲੇ ਨੇ, ਉਹ ਵੀ ਆਪਾਂ ਮਾਂਜਾਂਗੇ। ਇੱਥੇ ਮੈਂ ਵੇਸਣ ਪਾ ਲਿਆ ਸੀ ਡੱਬੇ ਦੇ ਵਿੱਚ। ਸੋ ਮਿਲਦੇ ਆ ਤੁਹਾਨੂੰ ਅਗਲੇ ਵਲੋਗ ਦੇ ਨਾਲ। Bye bye.